ਤੇ ਲੁਧਿਆਣਾ ਬਿਲਡਿੰਗ ਹਾਦਸੇ ਨੂੰ ਲੈ ਕੇ ਵੱਡੀ ਅਪਡੇਟ ਨਿਕਲ ਕੇ ਸਾਹਮਣੇ ਆ ਰਹੀ ਹੈ। ਜੀ ਹਾਂ, ਮਲਬੇ ਹੇਠ ਦੱਬਣ ਕਾਰਨ ਇੱਕ ਮਜ਼ਦੂਰ ਦੀ ਮੌਤ ਹੋ ਗਈ ਹੈ। ਦਰਅਸਲ ਬੀਤੀ ਰਾਤ ਲੁਧਿਆਣਾ 'ਚ ਇੱਕ ਫੈਕਟਰੀ ਵਿੱਚ ਵੱਡਾ ਹਾਦਸਾ ਹੋ ਗਿਆ ਸੀ, ਜਿਸ ਤੋਂ ਬਾਅਦ ਇਮਾਰਤ ਦੇ ਥੱਲੇ ਕਰੀਬ 5 ਤੋਂ 7 ਮਜ਼ਦੂਰ ਦਬ ਗਏ ਸੀ। ਪਰ ਹੁਣ ਤਾਜ਼ਾ ਜਾਣਕਾਰੀ ਮੁਤਾਬਕ ਮਜ਼ਦੂਰਾਂ ਨੂੰ ਕੱਢਣ ਦਾ ਕੰਮ ਲਗਾਤਾਰ ਜਾਰੀ ਹੈ। ਕੁਝ ਮਜ਼ਦੂਰ ਹਲੇ ਵੀ ਮਲਬੇ ਦੇ ਥੱਲੇ ਦਬੇ ਹੋਏ ਦੱਸੇ ਜਾ ਰਹੇ ਨੇ, ਪਰ ਇਸ ਵਿਚਾਲੇ ਇੱਕ ਮਜ਼ਦੂਰ ਦੀ ਮੌਤ ਹੋ ਗਈ ਹੈ। ਹੁਣ ਤੱਕ 7 ਮਜ਼ਦੂਰਾਂ ਨੂੰ ਬਾਹਰ ਕੱਢਿਆ ਜਾ ਚੁੱਕਿਆ ਹੈ। ਫਿਲਹਾਲ ਐਨਡੀਆਰਐਫ ਅਤੇ ਸਥਾਨਕ ਪ੍ਰਸ਼ਾਸਨ ਵੱਲੋਂ ਰਾਹਤ ਕਾਰਜ ਲਗਾਤਾਰ ਜਾਰੀ ਨੇ। ਤਾਂ ਜਾਣਕਾਰੀ ਮੁਤਾਬਕ ਬੀਤੀ ਦੇਰ ਸ਼ਾਮ ਇਹ ਹਾਦਸਾ ਵਾਪਰਿਆ, ਜਦੋਂ ਲੁਧਿਆਣਾ ਦੇ ਫੇਜ਼ 8 'ਚ ਬਣੀ ਕੋਹਲੀ ਡਾਈਂਗ ਫੈਕਟਰੀ ਦੀਆਂ ਦੋ ਮੰਜ਼ਿਲਾਂ ਵਿੱਚੋਂ ਪਹਿਲੀ ਮੰਜ਼ਿਲ ਦੀ ਰਿਪੇਅਰਿੰਗ ਦਾ ਕੰਮ ਚੱਲ ਰਿਹਾ ਸੀ। ਜ਼ਖਮੀ ਵਰਕਰਾਂ ਨੇ ਦੱਸਿਆ ਕਿ ਇਮਾਰਤ ਦੇ ਥੱਲੇ ਦਾ ਇੱਕ ਪਿੱਲਰ ਗਲਿਆ ਹੋਇਆ ਸੀ, ਉਸ ਨੂੰ ਬਦਲਣ ਲਈ ਬਾਹਰੋਂ ਕ੍ਰੇਨ ਬੁਲਾਈ ਗਈ ਸੀ। ਕ੍ਰੇਨ ਪਿੱਲਰ ਨੂੰ ਸਪੋਰਟ ਦੇ ਰਹੀ ਸੀ। ਉਸ ਸਮੇਂ ਇੱਕਦਮ ਬਿਲਡਿੰਗ ਹੇਠਾਂ ਡਿੱਗ ਗਈ। ਜਦੋਂ ਇਮਾਰਤ ਡਿੱਗੀ ਤਾਂ ਇੱਕਦਮ ਧੂੰਏਂ ਦਾ ਗੁਬਾਰ ਬਣ ਗਿਆ ਅਤੇ ਜ਼ੋਰਦਾਰ ਧਮਾਕਾ ਹੋਇਆ, ਜਦਕਿ 30 ਤੋਂ 35 ਲੋਕ ਇਸ ਬਿਲਡਿੰਗ 'ਚ ਉਸ ਸਮੇਂ ਕੰਮ ਕਰ ਰਹੇ ਸੀ, ਜੋ ਕਿ ਇੱਕ ਇੱਕ ਕਰਕੇ ਬਾਹਰ ਨਿਕਲ ਆਏ, ਪਰ 7 ਤੋਂ 8 ਮਜ਼ਦੂਰ ਇਸ ਦੇ ਥੱਲੇ ਦਬ ਗਏ।
ਉਹ ਬਿਲਕੁਲ ਸਹੀ ਹਾਲਾਤ ਦੇ ਵਿੱਚ ਬਾਹਰ ਨਿਕਾਲਿਆ ਗਿਆ ਤੇ ਉਹਨੂੰ ਜਿਹੜਾ ਹੈਗਾ ਹਸਪੀਟਲ ਵਿੱਚ ਰੈਫਰ ਕਰ ਦਿੱਤਾ ਗਿਆ ਹੈ। ਬਾਕੀ ਜਿਹੜਾ ਹੈ ਰੈਸਕਿਊ ਆਪਰੇਸ਼ਨ ਉਸ ਵੇਲੇ ਚੱਲਦਾ ਪਿਆ ਹੈ। 6 ਬੰਦੇ ਇਸ ਵੇਲੇ ਸੰਭਾਵਨਾ ਹੈ ਕਿ ਉਹ ਅੰਦਰ ਟਰੈਪਡ ਨੇ। ਸਾਡੇ ਵੱਲੋਂ ਐਨਡੀਆਰਐਫ ਦੀ ਟੀਮ, ਪੁਲਿਸ ਫੋਰਸ, ਹਸਪੀਟਲ ਆਪਣੇ ਸਿਵਲ ਸਰਜਨ ਵੱਲੋਂ ਜਿਹੜੀ ਹੈਗੀ ਮੈਡੀਕਲ ਟੀਮਾਂ, ਫਾਇਰ ਆਫੀਸਰਸ ਤੇ ਹੋਰ ਡਾਇਰੈਕਟਰ ਫੈਕਟਰੀਜ਼ ਵਗੈਰਾ, ਉਹ ਸਾਰੇ ਇੱਥੇ ਪਹੁੰਚ ਚੁੱਕੇ ਹਨ ਤੇ ਅਸੀਂ ਉਮੀਦ ਕਰਦੇ ਤੇ ਰੱਬ ਦੇ ਅੱਗੇ ਅਰਦਾਸ ਕਰਦੇ ਹਾਂ ਕਿ ਕੋਈ ਜਾਨ ਦਾ ਖਤਰਾ ਨਾ ਹੋਵੇ।
ਸਰ, ਕੁਝ ਅਜਿਹੀ ਜਾਣਕਾਰੀ ਵੀ ਆਈ, ਕਹਿ ਰਹੇ ਕਿ ਨੌਜਵਾਨ ਕਈਆਂ ਦੀ ਮੌਤ ਵੀ ਹੋਈ ਅੰਦਰ।
As of now no confirm death. ਜਦੋਂ ਵੀ ਜੋ ਵੀ ਹੋਏਗਾ, ਅਸੀਂ ਮੀਡੀਆ ਦੇ ਰਾਹੀਂ ਉਹ ਖਬਰ ਸਾਂਝੀ ਕਰਾਂਗੇ। Thank you.
नाम क्या है आपका?
सुरेंद्र।
अच्छा, क्या हुआ था यहाँ?
यहाँ पे पिलर जो है वो गले हुए थे, तो उसमें सपोर्ट लगा रहे थे, मरम्मत कर रहे थे। अंदर जेसीबी भी फंसी हुई है।
अच्छा।
अचानक तीन तल्ला साली एक बार की बैठ गई।
अच्छा, ऊपर गिर गया वो?
हाँ, बैठ गई नीचे।
सपोर्ट दे रहे थे, वो गिर गया?
सपोर्ट दे रहे थे, पूरी बिल्डिंग बैठ गई ਥੱਲੇ।
अच्छा, कितने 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 बंदे थे अंदर फंस गए?
अंदर तो 35-40 बंदे थे कम से कम।
वो कोई सभी अंदर ही हैं?
नहीं, निकल आए।
अच्छा, तो अंदर कितने बंदे हैं?
अब ये तो पता नहीं, छः सात बंदे फिर भी होंगे अभी।
अच्छा, तो किसी ने फोन किया अंदर से, बताया कि मैं अंदर हूँ, कुछ ऐसी बात हुई?
नहीं।
कोई ये घटना कितने बजे हुई थी?
फोन। ये 5:30 बजे के आसपास।
5:30 बजे हुई थी।
आप भी अंदर?
हम भी अंदर ही फंसे हुए थे अभी तो कैसे किसी तरह से हम भी उसी से निकले।
आप अंदर फंसे हुए थे?
हम भी अंदर फंसे हुए थे।
तो आप कितनी देर बाद बाहर निकले?
कम से कम आधा घंटा के बाद निकले हैं।
अपने आप निकले?
हम तीन चार बंदे भी मशीन की साइड में थे।
अच्छा।
अभी जब थम गया, जब तो धीरे धीरे रास्ता बना के भी किसी तरह से इधर उधर से सब गर्दा से अंदर साला बुरा हाल था भी।
अच्छा।
किसी तरह से रास्ता ढूंढ के भी ऊपर से छत पर की निकल के आए।
मतलब बॉयलर नहीं फटा, बॉयलर को उठा रहे थे, वो गिर गया?
बॉयलर नहीं उठा रहे थे, ये बिल्डिंग में सपोर्ट लगा रहे थे, पिलर गला हुआ तो पिलर हाँ, तो पिलर के बगल में सपोर्ट लगा रहे थे।
बिल्डिंग उठा रहे थे। पिलर गला हुआ।
पिलर गला था, उसमें सपोर्ट लगा रहे थे, वो गिर गया।
वो गिर गया।
ਤਾਂ ਜਾਣਕਾਰੀ ਮੁਤਾਬਕ ਧਮਾਕੇ ਦੀ ਆਵਾਜ਼ ਦੂਰ ਤੱਕ ਸੁਣਾਈ ਦਿੱਤੀ, ਜਿਸ ਤੋਂ ਬਾਅਦ ਚਾਰੇ ਪਾਸੇ ਹਫੜਾ ਦਫੜੀ ਮਚ ਗਈ। ਕਈ ਮਜ਼ਦੂਰ ਮਲਬੇ ਹੇਠਾਂ ਦਬੇ ਹੋਏ ਸੀ, ਜਿਸ ਤੋਂ ਬਾਅਦ ਸਥਾਨਕ ਪ੍ਰਸ਼ਾਸਨ, ਐਨਡੀਆਰਐਫ ਦੀਆਂ ਟੀਮਾਂ ਮੌਕੇ ਤੇ ਪਹੁੰਚੀਆਂ ਅਤੇ ਮਜ਼ਦੂਰਾਂ ਨੂੰ ਬਾਹਰ ਕੱਢਣ ਦਾ ਕੰਮ ਸ਼ੁਰੂ ਕਰ ਦਿੱਤਾ ਗਿਆ। ਪਰ ਹੁਣ ਇਸ ਵਿਚਾਲੇ ਵੱਡੀ ਖਬਰ ਸਾਹਮਣੇ ਆ ਰਹੀ ਹੈ ਕਿ ਇੱਕ ਮਜ਼ਦੂਰ ਦੀ ਇਸ ਘਟਨਾਕ੍ਰਮ ਦੌਰਾਨ ਮੌਤ ਹੋ ਗਈ ਹੈ, ਜਦਕਿ ਕੁਝ ਵਿਅਕਤੀ ਹਾਲੇ ਵੀ ਮਲਬੇ ਦੇ ਥੱਲੇ ਦਬੇ ਹੋਏ ਨੇ। Bureau report, Central Punjab TV.